ਸਤਿ ਸ਼੍ਰੀ ਅਕਾਲ। ਬੀਬੀਐਮਬੀ ਨੂੰ ਲੈ ਕੇ ਬਹੁਤ ਵੱਡਾ ਵਿਵਾਦ ਚੱਲਿਆ ਤੇ ਇਸ ਵਿਵਾਦ ਦਾ ਕਾਰਨ ਸੀ ਕਿ ਹਰਿਆਣੇ ਨੂੰ ਵਾਧੂ ਪਾਣੀ ਨਹੀਂ ਦੇਣਾ ਪੰਜਾਬ ਨੇ, ਤੇ ਉਹਦੇ ਵਿੱਚ ਜੇ ਮੋਟੇ ਤੌਰ ਤੇ ਦੇਖਿਆ ਜਾਵੇ ਤਕਨੀਕੀ ਰੂਪ ਦੇ ਵਿੱਚ ਤੇ ਕਾਨੂੰਨੀ ਰੂਪ ਦੇ ਵਿੱਚ ਕੋਰਟਾਂ ਦੇ ਵਿੱਚ ਲੜਾਈ ਰਹੀ ਹੈ। ਪਰ ਜਦੋਂ ਕੇਂਦਰ ਦੇ ਵਿੱਚ ਉਹ ਚਿੱਠੀ ਫੈਸਲੇ ਦੀ ਹਜੇ ਤੱਕ ਨਹੀਂ ਦਿਖੀ, ਪ੍ਰੈਸ ਨੋਟ ਇੱਕ ਜਾਰੀ ਹੁੰਦਾ ਕਿ ਹਰਿਆਣੇ ਨੂੰ ਵਾਧੂ ਪਾਣੀ ਦਿੱਤਾ ਜਾਵੇ। ਉਦੋਂ ਬਾਅਦ ਦੇ ਵਿੱਚ ਮਾਮਲਾ ਫਿਰ ਹਾਈ ਕੋਰਟ ਪਹੁੰਚਦਾ, ਪਰ ਸਰਕਾਰ ਦੇ ਵਿੱਚ ਸਭ ਤੋਂ ਵੱਡੀ ਚੁਣੌਤੀ ਬਾਅਦ ਦੇ ਵਿੱਚ ਇਹ ਬਣ ਗਈ, ਪਾਣੀ ਤਾਂ ਚਲੋ ਨਹੀਂ ਜਾਣ ਦਿੱਤਾ, ਕਿ ਬੀਬੀਐਮਬੀ ਨੇ ਫੈਸਲਾ ਲੈ ਲਿਆ ਜਿਹਦੇ ਵਿੱਚ ਕੋਰਟ ਨੇ ਵੀ ਇਹ ਗੱਲ ਕਹਿਤੀ ਸੀ ਕਿ ਬੀਬੀਐਮਬੀ ਆਪਦੀ ਸੁਰੱਖਿਆ ਨੂੰ ਲੈ ਕੇ ਆਪ ਫੈਸਲਾ ਲੈ ਸਕਦਾ ਹੈ। ਤਾਂ ਬੀਬੀਐਮਬੀ ਦੇ ਵੱਲੋਂ ਕਹਿੰਦੇ ਖਬਰਾਂ ਇਹ ਆਈਆਂ ਸਾਹਮਣੇ, ਜਿਹੜੀਆਂ ਮੀਡੀਆ ਰਿਪੋਰਟਸ ਹੋਈਆਂ, ਕਿ cisf ਦੀ ਸਿਕਿਉਰਿਟੀ ਹੁਣ ਉੱਥੇ ਲਾਈ ਜਾਊ। ਹੁਣ cisf ਦੀ ਸਿਕਿਉਰਿਟੀ ਤਕਨੀਕੀ ਤੌਰ ਦੇ ਉੱਤੇ ਕਾਰਨ ਕੀ ਹੈ, ਇਹਦਾ ਵਿਰੋਧ ਕਿਉਂ ਹੈ? ਵੈਸੇ ਤਾਂ ਸੁਰੱਖਿਆ ਜੇ ਦੇਖਿਆ ਜਾਵੇ cisf ਦੀ ਵੈਸੇ ਵੀ ਸਾਡੇ ਲੀਡਰਾਂ ਕੋਲ ਵੀ ਜਾਂ ਕਈ ਥਾਵਾਂ ਤੇ ਹੈਗੀ ਹੈ, ਤਾਂ ਫਿਰ ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਹੈ ਕਿ ਜੇਕਰ cisf ਦੀ ਸਿਕਿਉਰਿਟੀ ਲੱਗ ਜਾਂਦੀ ਹੈ ਤਾਂ ਜ਼ਾਹਿਰ ਜਿਹੀ ਗੱਲ ਆ ਉਹਨਾਂ ਨੇ ਕੇਂਦਰ ਦੇ ਕਾਨੂੰਨ ਵੀ ਮੰਨਣੇ ਨੇ, ਜਾਂ ਉਹਨਾਂ ਨੇ ਜੇ ਕੋਈ ਕਾਨੂੰਨੀ ਰੂਪ ਦੇ ਵਿੱਚ ਕਿਤੇ ਕੋਈ ਜੇ ਦੇਖੀਏ ਤਾਂ ਕੋਈ ਫੈਸਲਾ ਹੋ ਜਾਂਦਾ ਤਾਂ ਉਹਨਾਂ ਨੇ ਉਹ ਮੰਨ ਲੈਣਾ ਹੈਗਾ, ਤੇ ਯਾਨੀ ਕਿ ਤੁਹਾਡੀ ਐਂਟਰੈਂਸ ਹੋ ਜਾਣੀ ਹੈ ਤੇ ਬੀਬੀਐਮਬੀ ਨੇ ਉੱਥੋਂ ਪਾਣੀ ਛੱਡ ਦੇਣਾ। ਹੁਣ ਹੋਇਆ ਇਹ ਸੀ ਕਿ ਪੰਜਾਬ ਪੁਲਿਸ ਜਦੋਂ ਲਾਈ ਗਈ ਸੀ ਬੀਬੀਐਮਬੀ ਤੇ, ਤਾਂ ਸਿੱਧੇ ਜਿਹੇ ਰੂਪ ਦੇ ਵਿੱਚ ਬੀਬੀਐਮਬੀ ਦੇ ਅਧਿਕਾਰੀ ਸਿੱਧੇ ਤੌਰ ਤੇ ਜਾ ਕੇ ਉੱਥੋਂ ਪਾਣੀ ਨਹੀਂ ਸੀਗੀ ਛੱਡ ਸਕਦੇ। ਇਹ ਭਾਵੇਂ ਮੰਨੇ ਚਾਹੇ ਸਰਕਾਰਾਂ ਨਾ ਮੰਨਣ, ਉਹਦਾ ਬਹੁਤ ਵੱਡਾ ਕਾਰਨ ਸੀ ਕਿ ਪੰਜਾਬ ਪੁਲਿਸ ਦੀ ਸੁਰੱਖਿਆ ਜਦੋਂ ਉੱਥੇ ਸੀ ਤਾਂ ਉਹ ਬਾਰਡਰ ਕ੍ਰਾਸ ਕ੍ਰਾਸ ਲਾਈਨ ਨਹੀਂ ਸੀਗੀ ਹੋਣ ਦਿੰਦੀ। ਇੱਕ ਵਾਰੀ ਫਿਰ ਤੋਂ ਖਬਰ ਆਈ ਕਿ cisf ਦੀ ਸੁਰੱਖਿਆ ਲੱਗ ਸਕਦੀ ਹੈ, ਬੀਬੀਐਮਬੀ ਨੇ ਫੈਸਲਾ ਕਰ ਲਿਆ, ਪੰਜਾਬ ਨੇ ਇਹਨੂੰ ਅਪੋਜ਼ ਕੀਤਾ। ਉਦੋਂ ਬਾਅਦ ਹੁਣ ਕੈਬਨਿਟ ਦੇ ਵਿੱਚ ਵੀ ਅੱਜ ਇਹ ਫੈਸਲਾ ਲਿਆ ਗਿਆ ਕਿ ਬੀਬੀਐਮਬੀ ਦੇ ਉੱਤੇ ਜਾਂ ਪੰਜਾਬ ਦੇ ਕਿਸੇ ਵੀ ਡੈਮ ਦੇ ਉੱਤੇ ਕੇਂਦਰੀ ਸੁਰੱਖਿਆ ਬਲ ਨਹੀਂ ਗਾ ਲੱਗੂਗਾ। ਪਰ ਇਹਦਾ ਸਭ ਤੋਂ ਵੱਡਾ ਕਾਰਨ ਕੀ ਆ ਰਿਹਾ ਸੀ ਕਿ ਪੰਜਾਬ ਨੇ ਕਿਸੇ ਸਮੇਂ ਸਹਿਮਤੀ ਵੀ ਦਿੱਤੀ ਸੀ। ਤਾਂ ਜਿਹੜੀ ਇਹ ਚਿੱਠੀ ਤੁਹਾਨੂੰ ਮੈਂ ਦਿਖਾ ਰਿਹਾ, ਇਸ ਚਿੱਠੀ ਦੇ ਕਰਕੇ ਪੰਜਾਬ ਦੇ ਵੱਲੋਂ ਸਹਿਮਤੀ ਦਾ ਜ਼ਿਕਰ ਆਉਂਦਾ ਸੀ ਕਿ ਪੰਜਾਬ cisf ਨੂੰ ਲੈ ਕੇ ਸਹਿਮਤੀ ਦੇ ਚੁੱਕਿਆ। ਹੁਣ ਇਹ ਚਿੱਠੀ ਦੋ ਹਜ਼ਾਰ ਇੱਕੀ ਦੇ ਵਿੱਚ ਜਾਰੀ ਹੁੰਦੀ ਹੈ ਤੇ ਹਰਪਾਲ ਚੀਮਾ ਹੋਰਾਂ ਦਾ ਦਾਅਵਾ ਸੀ ਕਿ ਇਹ Congress ਸਰਕਾਰ ਦੇ ਸਮੇਂ ਦੇ ਦੌਰਾਨ ਇਹ ਚਿੱਠੀ ਜਾਰੀ ਕੀਤੀ ਗਈ ਸੀ ਤੇ ਇਸ ਫੈਸਲੇ ਦੇ ਨਾਲ ਬੀਬੀਐਮਬੀ cisf ਦੀ ਸੁਰੱਖਿਆ ਲਾ ਸਕਦੀ ਸੀ ਜਾਂ ਕਹੀਏ cisf ਦੀ ਸੁਰੱਖਿਆ ਲੱਗਣ ਦੇ ਰਾਹ ਪੱਧਰੇ ਸੀ। ਪਰ ਅੱਜ ਕੈਬਨਿਟ ਦੀ ਮੀਟਿੰਗ ਦੇ ਵਿੱਚ ਸਪੈਸ਼ਲੀ ਤੌਰ ਦੇ ਉੱਤੇ ਇਸ ਚਿੱਠੀ ਦਾ ਵੀ ਜ਼ਿਕਰ ਹੋਇਆ। ਇਸ ਚਿੱਠੀ ਨੂੰ ਵਾਪਸ ਲੈ ਲਿਆ ਹੁਣ ਸਰਕਾਰ ਨੇ, ਨਾ ਸਿਰਫ ਵਾਪਸ ਲਿਆ ਬਲਕਿ ਇਹ ਵੀ ਅੱਗੇ ਨੂੰ ਫੈਸਲਾ ਕਰਤਾ ਕਿ ਪੰਜਾਬ ਦੇ ਕਿਸੇ ਵੀ ਡੈਮ ਦੇ ਉੱਤੇ ਕੇਂਦਰੀ ਸੁਰੱਖਿਆ ਨਹੀਂ ਲੱਗੂ, ਬਲਕਿ ਪੰਜਾਬ ਦੀ ਹੀ ਸੁਰੱਖਿਆ ਹੈ ਜਿਹੜੀ ਉਹ, ਕਿਉਂਕਿ ਪੰਜਾਬ ਦੀ ਸੁਰੱਖਿਆ ਦੇ ਉੱਤੇ ਕਿਸੇ ਤਰ੍ਹਾਂ ਦਾ ਸਵਾਲ ਨਹੀਂ। ਪੰਜਾਬ ਦੀ ਪੁਲਿਸ ਦੇ ਉੱਤੇ ਚਾਹੇ ਟੈਰਰਿਸਟ ਟਾਈਮ ਹੋਵੇ ਚਾਹੇ ਬਾਕੀ ਜਗ੍ਹਾ ਤੇ ਹੋਵੇ, ਤਾਂ ਪੰਜਾਬ ਦੀ ਪੁਲਿਸ ਕੰਪੀਟੈਂਟ ਹੈਗੀ ਹੈ ਕਿ ਆਖਰ ਉਹ ਵੱਡੇ ਤੌਰ ਦੇ ਉੱਤੇ ਸੁਰੱਖਿਆ ਕਰ ਸਕਦੀ ਹੈ। ਇਸ ਕਰਕੇ ਇਹ ਚਿੱਠੀ ਹੀ ਸੀ ਜਿਹਦੀ ਸਹਿਮਤੀ ਦਾ ਜ਼ਿਕਰ ਕਈ ਵਾਰੀ ਹੁੰਦਾ ਨਜ਼ਰ ਆਉਂਦਾ ਸੀ ਤੇ cisf ਲੱਗਣ ਦਾ ਰਾਹ ਪੱਧਰਾ ਸੀ। ਪਰ ਪੰਜਾਬ ਸਰਕਾਰ ਨੇ ਜਿੱਥੇ ਚਿੱਠੀ ਨੂੰ ਵਿਡਰਾਅ ਕਰ ਲਿਆ ਤਾਂ ਉਸ ਫੈਸਲੇ ਨੂੰ ਵੀ ਵਿਡਰਾਅ ਕਰ ਲਿਆ ਤੇ ਨਾਲੋਂ ਨਾਲ ਇਹਨੂੰ ਮੁੜ ਤੋਂ ਰੱਦ ਕਰਤਾ ਹੈਗਾ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਜੇਕਰ ਹੁਣ ਡੈਮਾਂ ਦੇ ਉੱਤੇ ਸੁਰੱਖਿਆ ਲੱਗਣੀ ਆ ਤਾਂ ਪੰਜਾਬ ਪੁਲਿਸ ਦੀ ਹੋਊਗੀ। ਤੇ ਉਹਦਾ ਸਿੱਧਾ ਕਾਰਨ ਇਹ ਗੱਲ ਕਹਿ ਸਕਦੇ ਹਾਂ ਕਿ ਜੇਕਰ ਰਾਜਸਥਾਨ, ਹਰਿਆਣਾ, ਦਿੱਲੀ ਜਿਹੜਾ ਸ਼ੇਅਰ ਪਾਣੀ ਦੇ ਉੱਤੇ ਆਉਂਦਾ, ਜੇਕਰ ਕੱਲ੍ਹ ਨੂੰ ਇਸੇ ਤਰ੍ਹਾਂ ਦੀ ਸਿਚੁਏਸ਼ਨ ਜਿਹੜੀ ਬੀਤੇ ਦਿਨਾਂ ਦੇ ਦੌਰਾਨ ਹੋਈ ਹੈ ਜੇਕਰ ਹੁੰਦੀ ਆ, ਤਾਂ ਉਹਦੇ 'ਚ ਇਹ ਨਹੀਂ ਹੈਗਾ ਵੀ ਸਿੱਧੇ ਰੂਪ ਦੇ ਜਾ ਕੇ, ਜੇ ਆਪਾਂ ਆਮ ਦੇਸੀ ਭਾਸ਼ਾ 'ਚ ਗੱਲ ਕਰੀਏ, ਕਿ ਕੋਈ ਪਾਣੀ ਖੋਲ੍ਹ ਦੂਗਾ, ਕਿਉਂਕਿ ਸੁਰੱਖਿਆ ਪੰਜਾਬ ਦੀ ਲੱਗੀ ਹੋਣੀ ਹੈ ਤੇ ਪੰਜਾਬ ਸਰਕਾਰ ਦੇ ਹੁਕਮਾਂ ਤੋਂ ਬਿਨਾਂ ਉੱਥੇ ਉਹਨਾਂ ਹੁਕਮਾਂ ਨੂੰ ਅਵੇਲ ਕਰਾਉਣਾ ਐਡਾ ਸੌਖਾ ਨਹੀਂ ਗਾ ਹੋਊਗਾ। ਇਸੇ ਕਾਰਨ ਸੁਰੱਖਿਆ ਦੇ ਪਿੱਛੇ ਦੀ ਲੜਾਈ ਹੈ। ਔਰ ਸੁਰੱਖਿਆ ਨੂੰ ਲੈ ਕੇ ਦੇਖਿਆ ਜਾਵੇ ਤਾਂ ਸਾਡੀ ਦੇਸ਼ ਇੱਕ ਹੈ, ਚਾਹੇ ਸੁਰੱਖਿਆ ਕੇਂਦਰ ਦੀ ਹੋਵੇ ਚਾਹੇ ਪੰਜਾਬ ਦੀ ਹੋਵੇ, ਉਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ। ਤਕਨੀਕੀ ਕਾਰਨ ਇਹ ਆਉਂਦਾ ਵੀ ਜਦੋਂ ਬੰਦੇ ਸਾਡੇ ਖੜੇ ਹੋਣਗੇ ਤਾਂ ਫਿਰ ਆ ਕੇ ਕਿਵੇਂ ਲੰਘ ਕੇ ਕੋਈ ਸਾਡੀ ਮਰਜ਼ੀ ਤੋਂ ਬਿਨਾਂ ਪਾਣੀ ਖੋਲ੍ਹ ਦੂਗਾ।